NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਸਥਾਨ ਸ੍ਰੀ ਨਨਕਾਣਾ ਸਾਹਿਬ ਦੀ ਯਾਤਰਾ ਨੂੰ ਰੋਕਣ ਦਾ ਜਿਹੜਾ ਮੰਦਭਾਗਾ ਫੈਸਲਾ ਭਾਰਤ ਸਰਕਾਰ ਨੇ ਲਿਆ ਹੈ, ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ, ਇਹਦਾ ਵਿਰੋਧ ਵੀ ਕਰਦੇ ਹਾਂ। ਇੱਕ ਪਾਸੇ ਤੇ ਭਾਰਤ ਦੀ ਟੀਮ ਪਾਕਿਸਤਾਨ ਨਾਲ ਮੈਚ ਖੇਡ ਰਹੀ ਹੈ, ਕਿਉਂਕਿ ਉੱਥੇ ਵੱਡੇ ਲੋਕਾਂ ਦੇ ਆਪਣੇ ਬਿਜ਼ਨਸ ਇੰਟਰਸਟ, ਆਪਣੇ ਇਕਨੋਮਿਕ ਇੰਟਰਸਟ ਜਿਹੜੇ ਆ ਉਹ ਸ਼ਾਮਿਲ ਹੈ, ਤੇ ਦੂਜੇ ਪਾਸੇ ਉਸ ਮੁਕੱਦਸ ਸਥਾਨ ਜਿੱਥੇ ਲੋਕ ਆਪਣੀ ਆਸਥਾ ਨਾਲ, ਸ਼ਰਧਾ ਨਾਲ ਨਤਮਸਤਕ ਹੋਣ ਜਾਂਦੇ ਆ, ਜਿੱਥੇ ਲੋਕਾਂ ਨੂੰ ਸ਼ਾਂਤੀ ਮਿਲਦੀ ਹੈ, ਜਿੱਥੋਂ ਭਾਈਚਾਰੇ ਦਾ ਸੁਨੇਹਾ ਜਾਂਦਾ ਹੈ, ਉਸ ਯਾਤਰਾ ਨੂੰ ਰੋਕਣਾ ਮੈਨੂੰ ਲੱਗਦਾ ਹੈ ਇਸ ਤੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ। ਔਰ ਹਿੰਦੁਸਤਾਨ ਪਾਕਿਸਤਾਨ ਦੇ ਕਿੰਨੇ ਵੀ ਮਾੜੇ ਰਿਸ਼ਤੇ ਰਹੇ ਹੋਣ, ਚਾਹੇ ਪੈਂਹਠ ਦੀ ਲੜਾਈ ਹੋਈ, ਚਾਹੇ ਇਕਹੱਤਰ ਦਾ ਯੁੱਧ ਹੋਇਆ ਹੋਵੇ, ਲੇਕਿਨ ਕਦੀ ਵੀ ਧਾਰਮਿਕ ਆਸਥਾ ਸ਼ਰਧਾ ਰੱਖਣ ਵਾਲੇ ਲੋਕਾਂ ਨੂੰ ਕਦੀ ਰੋਕਿਆ ਨਹੀਂ ਗਿਆ। ਲੇਕਿਨ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਪਤਾ ਨਹੀਂ ਕੀ ਦੁਸ਼ਮਣੀ ਹੈ ਪੰਜਾਬੀਆਂ ਨਾਲ, ਸਿੱਖਾਂ ਨਾਲ, ਗੁਰੂ ਨਾਨਕ ਨਾਮ ਲੇਵਾ ਲੋਕਾਂ ਨਾਲ, ਪਤਾ ਨਹੀਂ ਕੀ ਇਹਨਾਂ ਦੀ ਦੁਸ਼ਮਣੀ ਹੈ ਕਿ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਸਿੱਖਾਂ ਦੀ ਗੱਲ ਆਉਂਦੀ ਹੈ, ਸਾਡੇ ਗੁਰੂਆਂ ਦੀ ਗੱਲ ਆਉਂਦੀ ਹੈ, ਉੱਥੇ ਹਮੇਸ਼ਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ। ਮੈਂ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਮੀਡੀਏਟਲੀ ਇਹ ਆਪਣੇ ਇਸ ਫੈਸਲੇ ਨੂੰ, ਜਿਹਦੇ ਰਾਹੀਂ ਸ਼੍ਰੀ ਨਨਕਾਣਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬੰਦ ਕੀਤਾ, ਇਸ ਫੈਸਲੇ ਨੂੰ ਵਾਪਸ ਲਿਆ ਜਾਵੇ ਔਰ ਆਸਥਾ ਔਰ ਸ਼ਰਧਾ ਦੇ ਨਾਲ ਜਾਣ ਵਾਲੇ ਲੋਕਾਂ ਨੂੰ ਇਮੀਡੀਏਟਲੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉਸ ਮੁਕੱਦਸ ਸਥਾਨ ਤੇ ਜਾ ਕੇ, ਨਨਕਾਣਾ ਸਾਹਿਬ ਜਾ ਕੇ ਲੋਕ ਨਤਮਸਤਕ ਹੋਣ ਸਕਣ ਔਰ ਗੁਰੂ ਨਾਨਕ ਸਾਹਿਬ ਦੀ ਜਿਹੜੀ ਹੈ ਅਸ਼ੀਰਵਾਦ ਗੁਰੂ ਨਾਨਕ ਸਾਹਿਬ ਦਾ ਲੈ ਸਕਣ ਔਰ ਭਾਈਚਾਰੇ ਦਾ ਸੁਨੇਹਾ ਦੇ ਸਕਣ।
ਬੜੇ ਸਮੇਂ ਤੋਂ ਲਟਕ ਰਹੀ ਰੇਲਵੇ ਰੋਡ ਨਵਾਂਸ਼ਹਿਰ ਦੇ ਮਾਮਲੇ ਨੂੰ ਲੈ ਕੇ ਨਵਾਂਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਇੱਕ ਵਿਸ਼ੇਸ਼ ਬੈਠਕ ਜੈਨ ਉਪਾਸਰਾ ਰੇਲਵੇ ਰੋਡ ਨਵਾਂਸ਼ਹਿਰ ਵਿਖੇ ਕੀਤੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦੁਕਾਨਦਾਰਾਂ ਨੇ ਹਿੱਸਾ ਲਿਆ। ਇਸ ਬੈਠਕ ਵਿੱਚ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਗਿਆ ਕਿ ਰੇਲਵੇ ਰੋਡ ਦੇ ਮਾਮਲੇ ਨੂੰ ਲੈ ਕੇ ਤੇਈ ਸਤੰਬਰ ਦਿਨ ਮੰਗਲਵਾਰ ਨੂੰ ਸਵੇਰੇ ਨੌਂ ਵਜੇ ਤੋਂ ਬਾਰਾਂ ਵਜੇ ਤੱਕ ਨਵਾਂਸ਼ਹਿਰ ਬੰਦ ਕਰਕੇ ਚੰਡੀਗੜ੍ਹ ਚੌਂਕ ਵਿੱਚ ਰੋਸ ਧਰਨਾ ਦਿੱਤਾ ਜਾਵੇਗਾ ਅਤੇ ਇਸ ਤੋਂ ਉਪਰੰਤ ਮੁੱਖ ਮੰਤਰੀ ਪੰਜਾਬ ਦੇ ਨਾਮ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਰਾਹੀਂ ਇੱਕ ਮੰਗ ਪੱਤਰ ਵੀ ਭੇਜਿਆ ਜਾਵੇਗਾ। ਆਓ ਦੇਖਦੇ ਹਾਂ ਇਸ ਸੰਬੰਧੀ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਇਹ ਮੀਟਿੰਗ ਜੀ ਅਸੀਂ ਰੇਲਵੇ ਰੋਡ ਦੇ ਜਿਹੜਾ ਰੋਡ ਦੇ ਹਾਲਾਤ ਆ, ਉਹਨਾਂ ਨੂੰ ਦੇਖ ਕੇ ਉਹਦੇ ਸੰਬੰਧੀ ਅਸੀਂ ਇੱਕ ਆਪਸ 'ਚ ਸਾਰੇ ਦੁਕਾਨਦਾਰ ਭਰਾਵਾਂ ਨੇ, ਅਸੀਂ ਐਕਚੁਅਲੀ ਨਵਾਂ ਸ਼ਹਿਰ ਸਾਰੇ ਵਪਾਰ ਮੰਡਲ ਨੂੰ ਇੱਥੇ ਸੱਦਿਆ ਸੀਗਾ ਵੀ ਸਾਰਾ ਵਪਾਰ ਮੰਡਲ ਆਵੇ, ਕਿਉਂਕਿ ਇਕੱਲਾ ਇਹ ਰੇਲਵੇ ਰੋਡ ਦਾ ਮਸਲਾ ਨਹੀਂ ਹੈਗਾ, ਸਾਰੇ ਨਵੇਂ ਸ਼ਹਿਰ ਦਾ ਮਸਲਾ ਹੈ, ਕਿਉਂਕਿ ਕਿਸੇ ਨਾ ਕਿਸੇ ਤਰੀਕੇ 'ਚ ਨ- ਅ, ਰੇਲਵੇ ਰੋਡ ਤੇ ਹਰ ਬੰਦੇ ਨੂੰ ਆਉਣਾ ਪੈਂਦਾ, ਕੋਈ ਸਮਾਨ ਲੈਣ ਕਿਸੇ ਤਰ੍ਹਾਂ ਵੀ ਉਹਨੂੰ ਆਉਣਾ ਪੈਂਦਾ। ਅਸੀਂ ਉਸ ਸੰਬੰਧੀ ਵੀ ਮੀਟਿੰਗ ਰੱਖੀ ਸੀ। ਸਾਨੂੰ ਜਿੱਦਾਂ ਲੋਲੀਪੌਪ ਅਸੀਂ ਬਹੁਤ ਖਾਂਦਿਆਂ ਨੂੰ ਬਹੁਤ ਟਾਈਮ ਹੋ ਗਿਆ, ਸਾਨੂੰ ਸਾਲਾਂ ਹੀ ਨਿਕਲ ਗਏ ਆ। ਇਹ ਸੜਕ ਬਣਨ ਲੱਗੀ ਜੀ, ਟੈਂਡਰ ਪਾਸ ਹੋ ਗਿਆ ਜੀ, ਆਹ ਹੋ ਗਿਆ ਜੀ, ਇਹ ਹੋ ਗਿਆ ਜੀ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦਾ ਸੜਕ ਬਣਨੀ ਕਦੋਂ ਆ, ਕਿਸ ਬੰਦੇ ਨੇ ਟੈਂਡਰ ਲਿਆ। ਸਾਨੂੰ ਉਸ ਬੰਦੇ ਦਾ ਨਾਮ ਜਦ ਕੀਤਾ ਜਾਵੇ, ਕਿਸ ਬੰਦੇ ਨੇ ਟੈਂਡਰ ਲਿਆ, ਉਹ ਸਾਨੂੰ ਕਲੀਅਰ ਕੀਤਾ ਜਾਵੇ, ਉਹ ਸਾਡੇ ਨਾਲ ਮਿਲ ਕੇ ਮੀਟਿੰਗ ਕਰਕੇ ਜਾਵੇ। ਨਹੀਂ ਤਾਂ ਅਸੀਂ ਮੰਗਲਵਾਰ ਨੂੰ ਨੌਂ ਤੋਂ ਬਾਰਾਂ ਬਾਜ਼ਾਰ ਬੰਦ ਰੱਖਾਂਗੇ, ਪਲੱਸ ਅਸੀਂ ਚੰਡੀਗੜ੍ਹ ਚੌਂਕ ਦੇ ਵਿੱਚ ਆਪਾਂ ਆਪਣਾ ਰੋਸ ਮੁਜ਼ਾਹਰਾ ਜਿਹੜਾ ਕਰਾਂਗੇ। ਅਸੀਂ ਰੋਸ ਮੁਜ਼ਾਹਰਾ, ਅਸੀਂ ਕਿਸੇ ਨੂੰ ਪਰੇਸ਼ਾਨੀ ਦੇਣਾ ਨਹੀਂ ਸੀ ਚਾਹੁੰਦੇ, ਪਰ ਅਸੀਂ ਇਹ ਦੇਖ ਲਿਆ ਵੀ ਇਹਦਾ ਕੋਈ ਹੱਲ ਹੈ ਨਹੀਂ। ਅਸੀਂ ਚੰਡੀਗੜ੍ਹ ਚੌਂਕ ਨੂੰ ਜਾਮ ਕਰਾਂਗੇ, ਬੰਦ ਕਰਾਂਗੇ ਉੱਥੇ। ਜੇ ਤਾਂ ਤਦ ਵੀ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਇਸ ਪ੍ਰੋਟੈਸਟ ਨੂੰ ਤੇਜ਼ ਕੀਤਾ ਜਾਊਗਾ। ਉਹ ਜਿਸ ਤਰ੍ਹਾਂ ਵੀ ਹੋਇਆ, ਆਪਾਂ ਸਾਰੇ ਸਹਿਮਤੀ ਨਾਲ ਉਹਨੂੰ ਤੇਜ਼ ਕੀਤਾ ਜਾਊਗਾ, ਕਿਸ ਤਰ੍ਹਾਂ ਵੀ ਹੋ ਸਕਦਾ। ਤੇ ਲੋਲੀਪੌਪ ਤੁਹਾਨੂੰ ਪਤਾ ਹੀ ਆ, ਹੁਣ ਇਹ ਜਿਹੜੀ ਇੱਕ ਪਾਈਪਿੰਗ ਜਿਹੜੀ ਚੱਲਦੀ ਪਈ ਹੈ, ਪਾਈਪਿੰਗ ਟੁੱਟੀ ਹੋਈ ਹੈ। ਪੰਜ ਛੇ ਦਿਨ ਤੋਂ ਕੋਈ ਵੀ ਪੁੱਛਣ ਤੱਕ ਨਹੀਂ ਆਇਆ ਵੀ ਕਾਹਦੀ ਪਾਈਪਿੰਗ ਲੀਕੇਜ ਆ। ਜਿੰਨਾ ਬਰਸਾਤ ਦਾ ਪਾਣੀ ਸੀ, ਉਸ ਤੋਂ ਵੱਧ ਪਾਣੀ ਹੁਣ ਇਸ ਵੇਲੇ ਖੜਾ ਹੈ। ਕੀ ਮਤਲਬ ਇਸ ਚੀਜ਼ ਦਾ? ਕੋਈ ਪੁੱਛਣ ਨਹੀਂ ਆ ਰਿਹਾ, ਕੀ ਮਤਲਬ ਇਹਦਾ? ਇਹ ਸਾਰੇ ਜਿਹੜੀ ਪੋਲਿਟਿਕਸ ਆ ਨਾ, ਪੋਲਿਟਿਕਸ ਆਪਣੇ ਘਰਾਂ ਤੱਕ ਰੱਖ ਕੇ ਇੱਥੇ ਇਨਸਾਨੀਅਤ ਦੇ ਨਾਤੇ ਸਾਡੇ ਕੋਲ ਇਕੱਠੇ ਹੋਵੋ, ਤਾਂ ਕਿ ਆਪਾਂ ਕੋਈ ਆਪਣੇ ਸ਼ਹਿਰ ਦਾ ਸ਼ਹਿਰ ਦਾ ਦੁਕਾਨਦਾਰਾਂ ਦਾ ਹੱਲ ਕਰ ਲਈਏ। ਦੁਕਾਨਾਂ ਬੰਦ ਹੋ ਰਹੀਆਂ, ਉਹਦਾ ਕੀ ਫਾਇਦਾ ਉਹਦਾ? ਦੁਕਾਨਾਂ ਤਾਂ ਬੰਦ ਹੀ, ਫਿਰ ਅਸੀਂ ਵੀ ਚਾਰ ਦੇ ਚਾਰ ਘੰਟੇ ਅਸੀਂ ਬੰਦ ਕਰਦੇ, ਕੰਮ ਕਰਦੇ ਹੈ ਨਹੀਂ, ਅਸੀਂ ਬੰਦ ਕਰ ਦਿੰਦੇ ਹਾਂ। ਪਿਛਲੀ ਵਾਰ ਵੀ ਆਪਾਂ ਡੀਸੀ ਸਾਹਿਬ ਨੂੰ ਚਾਬੀਆਂ ਦੇਣ ਗਏ ਸੀਗੇ, ਫਿਰ ਇਸ ਵਾਰ ਫਿਰ ਡੀਸੀ ਸਾਹਿਬ ਨੂੰ ਚਾਬੀਆਂ ਦੇ ਦਾਂਗੇ ਵੀ ਕੰਮ ਕਰਦੇ ਹੈ ਨਹੀਂ, ਤੁਸੀਂ ਰੱਖ ਲਓ ਚਾਬੀਆਂ, ਅਸੀਂ ਕੀ ਕਰਨਾ, ਸਾਨੂੰ ਤਾਂ ਖਰਚੇ ਹੀ ਪੈਂਦੇ ਆ, ਖਰਚੇ ਵੱਧ ਜਾਣਗੇ। ਸਾਡਾ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੀਡੀਆ ਵਾਲੇ ਜਿਹੜੇ ਆਏ ਆ, ਇਹ ਸਾਡੀ ਗੱਲ ਜਿਹੜੀ ਆ ਸੀਐਮ ਸਾਹਿਬ ਤੱਕ ਪਹੁੰਚਾਈ ਜਾਵੇ। ਇੱਕ ਰੇਲਵੇ ਰੋਡ ਦਾ ਮੁੱਦਾ, ਜਦੋਂ ਸੀਐਮ ਸਾਹਿਬ ਨੂੰ ਅਰਜ਼ੀ ਆ ਵੀ ਜਦੋਂ ਤੁਸੀਂ ਕਿਤੇ ਜਾਂਦੇ ਆ, ਕੋਈ ਟੈਂਡਰ ਪਾਸ ਨਹੀਂ ਹੁੰਦਾ, ਰਾਤੋਂ ਰਾਤ ਸੜਕ ਬਣ ਜਾਂਦੀ ਹੈ। ਇੱਥੇ ਕੀ ਪ੍ਰੋਬਲਮ ਹੈ? ਇਹਦੀ ਪ੍ਰੋਬਲਮ ਸਾਨੂੰ ਦੱਸ ਦਿਓ ਕੀ ਹੈਗਾ ਵੀ ਟੈਂਡਰ ਕਿਉਂ ਨਹੀਂ ਪਾਸ ਹੁੰਦਾ। ਤੁਸੀਂ ਨਹੀਂ ਪਾਸ ਕਰਦੇ ਤਾਂ ਸਾਨੂੰ ਦੱਸ ਦਿਓ, ਸਾਡੇ ਕੋਲ ਸੰਸਥਾਵਾਂ ਹੈਗੀਆਂ ਸੜਕ ਬਣਾਉਣ ਨੂੰ, ਸਾਨੂੰ ਲਿਖ ਕੇ ਦੇ ਦਿਓ ਅਸੀਂ ਨਹੀਂ ਕਰ ਸਕਦੇ, ਸਾਡੇ ਕੋਲ ਸੰਸਥਾਵਾਂ ਹੈਗੀਆਂ, ਅਸੀਂ ਉਹਨਾਂ ਕੋਲ ਬਣਵਾ ਲਾਂਗੇ। ਸਾਨੂੰ ਕੋਈ ਜ਼ਰੂਰਤ ਨਹੀਂ ਹੈ, ਅਸੀਂ ਆਪਣਾ ਪੈਸਾ ਹੀ, ਤੁਸੀਂ ਸਾਡਾ ਪੈਸਾ ਹੀ ਸਾਡੇ ਤੇ ਲਾਣਾ, ਸਾਡੀ ਜੀਐਸਟੀਆਂ ਜੋ ਸਾਡੇ ਇਨਕਮ ਟੈਕਸ ਤੋਂ ਤੁਸੀਂ ਜਿਹੜਾ ਪੈਸਾ ਸਾਡੇ ਤੇ ਲਾਣਾ, ਸਾਨੂੰ ਤੁਸੀਂ ਭਿਖਾਰੀ ਬਣਾ ਕੇ ਰੱਖਿਆ ਹੋਇਆ, ਅਸੀਂ ਹੱਥ ਫੈਲਾ ਕੇ ਬੈਠੇ ਆ, ਜਦ ਕਿ ਸਾਡਾ ਰਾਈਟ ਆ ਇਹ ਇਹ ਸਾਡੇ ਰਾਈਟ ਆ, ਸਾ- ਸਾਡੇ ਰਾਈਟ ਸਾਨੂੰ ਨਹੀਂ ਮਿਲਦੇ ਪਏ। ਆਪਣੇ ਰਾਈਟ ਲੈਣ ਲਈ ਹੁਣ ਸਾਨੂੰ ਜੋ ਵੀ ਤਿੱਖਾ ਪ੍ਰ- ਅਹ ਕਰਨਾ ਪਊਗਾ, ਉਹ ਤਿੱਖਾ ਅਸੀਂ ਅ, ਕੰਮ ਕਰਾਂਗੇ ਜੀ।
ਜੀ, ਅ, ਰੇਲਵੇ ਰੋਡ ਦੇ ਰਿਗਾਰਡਿੰਗ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਦਾ, ਹੋਰ ਵੀ ਜਿੰਨੇ ਵੀ ਸਾਡੇ ਦੁਕਾਨਦਾਰ ਭਰਾ ਆਪਣੇ railway road, Geeta Bhavan road, slow road ਜਾਂ ਸਾਰੇ ਪੂਰੇ ਸ਼ਹਿਰ ਦੇ ਸਾਰੇ ਵਪਾਰੀਆਂ ਨੂੰ ਇੱਕ ਸੱਦਾ ਹੈ ਕਿ ਤੁਸੀਂ ਮੰਗਲਵਾਰ ਨੂੰ ਸਵੇਰੇ ਨੌਂ ਵਜੇ ਚੰਡੀਗੜ੍ਹ ਰੋਡ ਸਾਡੇ ਨਾਲ ਖੜੇ ਹੋਵੋ, ਸਾਡਾ ਸਾਥ ਦਿਓ ਤਾਂ ਕਿ ਅਸੀਂ ਇਸ ਰੋਡ ਨੂੰ ਅਸੀਂ ਬਿਲਕੁਲ ਠੀਕ ਕਰ ਸਕੀਏ।
ਜਿੱਦਾਂ ਕਿ ਗੁਲਾਟੀ ਭਾਈ ਸਾਹਿਬ ਨੇ ਦੱਸ ਦਿੱਤਾ, ਇਹ ਪਰਦੇਸੀ ਜੀ ਤੁਹਾਨੂੰ ਵੀ ਪਤਾ, ਇਹ ਅੱਜ ਦੀ ਗੱਲ ਨਹੀਂ ਹੈ, ਇਹ ਸਾਲ ਡੇਢ ਸਾਲ ਹੋ ਗਏ ਆ ਦੁਕਾਨਦਾਰਾਂ ਨੂੰ ਬੇਵਕੂਫ ਬਣਾ ਰਹੇ ਆ ਔਰ ਦੁਕਾਨ ਬਿਲਕੁਲ ਦੁਕਾਨਦਾਰਾਂ ਦਾ ਕੰਮ ਠੱਪ ਹੋ ਚੁੱਕਾ। ਹੁਣ ਇਹ ਪ- ਇਸ ਚੀਜ਼ ਦਾ ਨਹੀਂ ਹੈ, ਪਹਿਲਾਂ ਪਹਿਲਾਂ ਤਾਂ ਇਹਨਾਂ ਨੇ ਦਸ ਸਤੰਬਰ ਦਿੱਤੀ ਸੀ, ਉਸ ਤੋਂ ਬਾਅਦ ਕਹਿੰਦੇ ਜੀ ਵੀ ਆਪਣੇ ਦਸ ਸਤੰਬਰ ਨੂੰ ਅਸੀਂ ਸ਼ੁਰੂ ਕਰ ਦੇਵਾਂਗੇ। ਨੌਂ ਸਤੰਬਰ ਨੂੰ ਇਹਨਾਂ ਦਾ ਟੈਂਡਰ ਪਾਸ ਵੀ ਹੋ ਗਿਆ, ਹੁਣ ਇਹ ਅੱਜ ਉੱਨੀ ਤਰੀਕ ਹੋ ਗਈ। ਇਹ ਕਾਰਨ ਨਹੀਂ ਸਮਝ ਆਇਆ, ਇਹ ਮਤਲਬ ਬਣਨੀ ਆ ਜਾਂ ਨਹੀਂ ਬਣਨੀ। ਹੁਣ ਅਸੀਂ ਇਸੇ ਮਤਲਬ ਮੁੱਦੇ ਤੇ ਆ, ਮੰਗਲਵਾਰ ਨੂੰ ਨੌਂ ਤੋਂ ਬਾਰਾਂ ਸ਼ਹਿਰ ਬੰਦ ਕਰਕੇ ਨਾ ਅਸੀਂ ਚੰਡੀਗੜ੍ਹ ਚੌਂਕ ਤੇ ਧਰਨਾ ਦਿੱਤਾ। ਜੇ ਉਹਦਾ ਹੱਲ ਨਿਕਲ ਗਿਆ ਠੀਕ ਆ, ਨਹੀਂ ਤਾਂ ਉਸ ਤੋਂ ਫਰਦਰ ਅਸੀਂ ਕਿਆ ਕਾਰਵਾਈ ਕਰਨੀ ਆ ਉਹ ਅਸੀਂ ਉੱਥੇ ਬੈਠ ਕੇ ਆਪਣੀ ਮੀਟਿੰਗ ਕਰਕੇ ਅਸੀਂ ਆਪਣੇ ਸੰਸਥਾ।
ਮੈਂ Bahadur Chand Arora, district president, ration depot holder Nawanshahr, ਔਰ ਮੈਂ ਇਸ ਗੱਲ ਦੇ ਆਪ ਨੂੰ ਸੂਚਨਾ ਦਿੰਦਾ ਕਿ ਸਾਡੇ ਨਵਾਂ ਸ਼ਹਿਰ ਦੇ ਵਿੱਚ ਨੱਬੇ ਬਾਨਵੇਂ ਪਰਸੈਂਟ ਜਿਹੜੇ ਆ ਈ ਕੇ ਵਾਈ ਸੀ ਜਿਹੜੀ ਆ ਮੁਕੰਮਲ ਹੋ ਗਈ ਆ। ਜਿਹੜੀ ਅੱਠ ਦਸ ਪਰਸੈਂਟ ਜਿਹੜੀ ਰਹਿੰਦੀ ਆ, ਉਹ ਕੁਛ ਬੰਦਿਆਂ ਦੇ ਐਡਰੈਸ ਨਹੀਂ ਮਿਲ ਰਹੇ, ਕੁਛ ਬੰਦੇ ਆਪਣਾ ਮਕਾਨ ਬਦਲ ਕੇ ਸ਼ਿਫਟ ਕਰਕੇ ਚਲੇ ਗਏ ਆ। ਉਹ ਕਈ ਬੰਦਿਆਂ ਦੇ ਜਿਹੜੇ ਆ ਮੋਬਾਈਲ ਜਿਹੜੇ ਆ ਉਹ ਬੰਦ ਆਉਂਦੇ ਆ, ਜਾਂ ਕੋਈ ਜਿਹੜਾ ਆ ਆਪਣੇ ਜਿੱਥੇ ਰਹਿੰਦੇ ਸੀ ਉਹਨਾਂ ਦੇ ਗੁਆਂਢੀਆਂ ਦਾ ਮੋਬਾਈਲ ਦਿੱਤਾ ਹੁੰਦਾ ਸੀ, ਉਹਦੇ ਨਾਲ ਸਾਨੂੰ ਸੰਪਰਕ 'ਚ ਉਹ ਨਹੀਂ ਆ ਰਹੇ ਹੈਗੇ। ਇਸ ਕਰਕੇ ਜਿਹੜੇ ਅੱਠ ਦਸ ਪਰਸੈਂਟ ਲੋਕ ਰਹਿੰਦੇ ਆ, ਉਹ ਜੇ ਮੇਰੀ ਆਵਾਜ਼ ਨੂੰ ਸੁਣਦੇ ਹੋਣ ਤਾਂ ਜਲਦੀ ਤੋਂ ਜਲਦੀ ਆਪਣੇ ਡਿਪੋ 'ਤੇ ਜਾਣ, ਆਪਣੀ ਈ ਕੇ ਵਾਈ ਸੀ ਕਰਾ ਲੈਣ, ਤਾਂ ਕਿ ਜਿਹੜੇ ਅੱਠ ਪਰਸੈਂਟ ਵੀ ਜਿਹੜੇ ਸਾਡੇ ਰਹਿੰਦੇ ਆ ਉਹ ਇਸ ਚੀਜ਼ ਤੋਂ ਰਾਸ਼ਨ ਤੋਂ ਵਾਂਝੇ ਨਾ ਰਹਿ ਜਾਣ ਔਰ ਜਲਦੀ ਤੋਂ ਜਲਦੀ ਇਹ ਕੰਮ ਜ਼ਰੂਰ ਕਰਨ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।